ਨੂਰਪ੍ਰੀਤ ਆਯੁਸ਼ਮਾਨ ਦਾ ਕਾਰਡ ਬਣਿਆ ਜੀ। ਸੁਣ ਰਹੇ ਮੇਰੀ ਆਵਾਜ਼? ਨੂਰਪ੍ਰੀਤ ਆਯੁਸ਼ਮਾਨ ਦਾ ਕਾਰਡ ਬਣਿਆ ਜੀ। ਆਯੁਸ਼ਮਾਨ ਸਿੰਘ, ਸੁਣ ਪਾ ਰਹੇ ਨੇ ਮੇਰੀ ਆਵਾਜ਼? ਉਸ ਤੋਂ ਬਾਅਦ ਮਹਿੰਦਰ ਸਿੰਘ ਜਮਾਬੰਦੀ, ਇਹ ਵੀ ਉੱਥੇ ਬਹਿਣ ਦੀ ਖੇਚਲ ਕਰਨ ਜੀ, ਲਾਲ ਕੁਰਸੀ ਤੇ ਬਹਿਣ ਦੀ ਖੇਚਲ ਕਰਨ।
हाँ जी, आधार कार्ड बनाना।
ਕਰਨ ਜੀ। ਉਸ ਤੋਂ ਬਾਅਦ ਲੇਬਰ ਕਾਰਡ ਬਣਿਆ ਜੀ ਜਿਨ੍ਹਾਂ ਦਾ, ਇਹ ਰ- ਰੇਸ਼ਮ ਸਿੰਘ ਜੀ, ਰੇ ਜੋ ਮਾਨਯੋਗ ਡੀਸੀ ਸਾਹਿਬ ਆ ਕੇ ਉਹ ਵੰਡ ਕਰ ਸਕਣ ਕਾਰਡਾਂ ਦੀ। ਇੰਦਰਪ੍ਰੀਤ ਕੌਰ ਜੀ, ਇੰਦਰਪ੍ਰੀਤ ਕੌਰ, ਜੇ ਮੇਰੀ ਆਵਾਜ਼ ਸੁਣ ਪਾ ਰਹੇ ਨੇ ਤੇ ਸਾਹਮਣੇ ਪਈ ਲਾਲ ਕੁਰਸੀ ਬੈਠਣ ਦੀ ਖੇਚਲ ਕਰਨ ਜੀ। ਨਰਿੰਦਰ ਕੁਮਾਰ ਕੇਅਰ ਆਫ ਓਮ ਪ੍ਰਕਾਸ਼, ਜੇ ਮੇਰੀ ਆਵਾਜ਼ ਸੁਣ ਰਹੇ ਨੇ ਤੇ ਲਾਲ ਕੁਰਸੀ 'ਤੇ ਪਏ ਬੈਠਣ ਦੀ ਖੇਚਲ।
ਹਾਂ, ਆ ਇੱਕ ਬੱਚਾ ਫਸਟ ਵਾਲੇ ਬੱਚੇ ਦਾ, ਇਹਨਾਂ ਦਾ ਇਹਨਾਂ ਦਾ ਇਹਨਾਂ ਦਾ ਇਹਨਾਂ ਦਾ ਤੁਸੀਂ ਇੰਦਰਜੀਤ ਦਾ ਬਣਵਾਇਆ? ਕਵਲਜੀਤ, ਇੰਦਰਜੀਤ ਦਾ ਆ ਕੌਣ ਹੈ? ਇੰਦਰਜੀਤ, ਇਹ ਇੰਦਰਜੀਤ, ਇੱਕ ਜੈਂਟਸ ਵੀ ਹੈਗਾ, ਕਵਲਜੀਤ।
ਲੋਕਾਂ ਨੂੰ ਉਹਨਾਂ ਦੇ ਘਰਾਂ ਦੇ ਨੇੜੇ ਜਾ ਕੇ ਜੋ ਵੱਖ-ਵੱਖ ਲਗਭਗ ਚੁਤਾਲੀ ਸਰਕਾਰੀ ਸੇਵਾਵਾਂ ਹਨ, ਉਹਨਾਂ ਦਾ ਲਾਭ ਦਿੱਤਾ ਜਾ ਰਿਹਾ ਹੈ। ਸੋ ਸਾਡੇ ਦਰਮਿਆਨ ਬਟਾਲਾ ਦੇ ਵਿਧਾਇਕ ਸਰਦਾਰ ਅਮਨਸ਼ੇਰ ਸਿੰਘ ਸੈਰੀ ਕਲਸੀ ਜੀ। ਕੰਮ ਕਰਾਉਣ ਲਈ ਜਾਣਾ ਪੈਂਦਾ ਸੀ, ਹੁਣ ਪੰਜਾਬ ਸਰਕਾਰ ਵੱਲੋਂ ਘਰਾਂ ਦੇ ਨਜ਼ਦੀਕ ਆ ਕੇ ਕੈਂਪ ਲਗਾਏ ਜਾ ਰਹੇ ਹਨ। ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਵੱਲੋਂ ਜਿੱਥੇ ਵੱਖ-ਵੱਖ ਸਿਹਤ ਦੇ ਨਾਲ ਨਾਲ ਵੀ ਜੋ ਲੋਕ ਭਲਾਈ ਦੀਆਂ ਸਕੀਮਾਂ ਹਨ, ਉਹਨਾਂ ਬਾਰੇ ਜਾਣ। ਸੋ ਜ਼ਿਲ੍ਹੇ ਦੇ ਹਰ ਸਬ ਡਿਵੀਜ਼ਨ ਦੇ ਵਿੱਚ ਚਾਰ ਚਾਰ ਕੈਂਪ ਲਗਾਤਾਰ। ਸੋ ਅੱਜ ਦੇ ਵੀ ਜੋ ਇਸ ਵਾਰਡ ਨੰਬਰ ਇੱਕ ਦੇ ਵਿੱਚ ਕੈਂਪ ਲੱਗਾ ਹੈ, ਇੱਥੇ ਵੀ ਲੋਕਾਂ ਨੂੰ ਮੌਕੇ ਤੇ ਵੱਖ-ਵੱਖ ਸਹੂਲਤਾਂ ਪੁੱਜਦਾ ਕੀਤੀਆਂ ਗਈਆਂ। ਲੇਬਰ ਦਾ ਸਰਟੀਫਿਕੇਟ, ਸਿਹਤ ਬੀਮਾ ਦੇ ਕਾਰਡ, ਕਾਊਂਟਰ, ਵੱਖ-ਵੱਖ ਸੇਵਾਵਾਂ ਦਾ ਮੌਕੇ ਤੇ ਲਾਭ ਦਿੱਤਾ ਗਿਆ ਹੈ ਤੇ ਜਿਨ੍ਹਾਂ ਦਾ ਲਾਭ ਹੈ, ਉਹਨਾਂ ਦੀ ਸਾਰੀ ਫਾਰਮੈਲਿਟੀ ਪੂਰੀ ਕਰਕੇ ਲੋਕਾਂ ਨੂੰ ਇਹ ਸੇਵਾਵਾਂ ਦਿੱਤੀਆਂ ਜਾਣਗੀਆਂ। ਸੋ
ਹੈ, ਇਹ ਤੁਹਾਡੇ ਕਰਕੇ ਜਾਣਗੇ ਤੇ ਦਸ ਪੰਦਰਾਂ ਦਿਨਾਂ ਦੇ ਵਿਚਕਾਰ ਹੀ ਜਿਹੜੇ ਤੁਹਾਡੇ ਕੋਈ ਕੰਮ ਰਹਿ ਗਏ, ਕੋਈ ਚਿੱਠੀ ਤੁਹਾਡੀ ਇੱਥੇ ਨਹੀਂ ਦੇ ਪਾਏ, ਅਸੀਂ ਤੁਹਾਨੂੰ ਘਰ ਪਹੁੰਚਾਵਾਂਗੇ। ਇਹ ਜ਼ਿਲ੍ਹਾ ਪ੍ਰਸ਼ਾਸਨ ਦਾ, ਸਾਡੇ ਮਾਨਯੋਗ ਮੁੱਖ ਮੰਤਰੀ, ਪੰਜਾਬ ਸਰਕਾਰ।
ਸੋ ਹੁਣ ਮੈਂ ਬੇਨਤੀ ਕਰਾਂਗਾ ਬਟਾਲਾ ਦੇ ਨੌਜਵਾਨ ਵਿਧਾਇਕ ਅਮਨਸ਼ੇਰ ਸਿੰਘ ਸੈਰੀ ਕਲਸੀ ਜੀ, ਮੈਂ ਬੇਨਤੀ ਕਰਾਂਗਾ ਕਿ ਉਹ ਅੱਜ ਦੇ ਕੈਂਪ ਵਿੱਚ ਜੋ ਹਾਜ਼ਰੀਨ ਇੱਥੇ ਪਹੁੰਚੇ ਹਨ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਜੋ ਕੈਂਪ ਲਗਾਏ ਜਾ ਰਹੇ ਹਨ, ਉਸ ਸੰਬੰਧੀ।
ਅੱਜ ਵਾਰਡ ਨੰਬਰ ਇੱਕ ਦੇ ਵਿੱਚ ਜਿਹੜਾ ਕੈਂਪ ਲਗਾਇਆ ਗਿਆ ਹੈ, ਇਹ ਜਿਹੜਾ ਬਾਕੀ ਦੇ ਡਾਕੂਮੈਂਟ ਨੇ, ਇਹ ਆਪ ਦੇਣ ਆਉਣਗੇ ਦਫ਼ਤਰ ਫਿਰ ਤੁਹਾਨੂੰ?
ਕਰਦੇ ਹਨ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬੜੀ ਖੁਸ਼ੀ ਦੀ ਗੱਲ ਹੈ ਜੀ, ਸੀਐਮ ਸਾਹਿਬ ਨੇ, ਮਾਨ ਸਾਹਿਬ ਨੇ ਕਿਹਾ ਸੀ ਵੀ ਸਰਕਾਰ ਜਿਹੜੀ ਆ ਸੱਥਾਂ ਤੋਂ ਚੱਲੂਗੀ, ਮੁਹੱਲਿਆਂ ਤੋਂ ਚੱਲੂਗੀ, ਪਿੰਡਾਂ ਤੋਂ ਚੱਲੂਗੀ। ਤੁਹਾਡੀਆਂ ਸਮੱਸਿਆਵਾਂ ਜਿਹੜੀਆਂ ਨੇ, ਠੀਕ ਹੈ, ਉਹ ਆ ਕੇ ਤੁਹਾਡੇ ਕੋਲ ਸੁਣੀਆਂ ਜਾਣਗੀਆਂ। ਉਹ ਅੱਜ ਦੇਖਣ ਨੂੰ ਮਿਲਿਆ, ਕਿਉਂਕਿ ਅੱਜ ਬਟਾਲੇ ਹਲਕੇ ਵਿਖੇ ਤਿੰਨ ਕੈਂਪ ਸੀ। ਇੱਕ ਮੈਂ ਕਹਿ ਸਕਦਾ ਵੀ ਵਾਰਡ ਨੰਬਰ ਇੱਕ ਦੇ ਵਿੱਚ ਤੇ ਇੱਕ ਵਾਰਡ ਨੰਬਰ ਬਾਈ ਦੇ ਵਿੱਚ ਤੇ ਇੱਕ ਡੱਲੇ ਪਿੰਡ। ਅੱਜ ਕਈ ਲੋਕਾਂ ਨੇ ਇਹਦਾ ਬੈਨੀਫਿਟ ਲਿਆ, ਫਾਇਦਾ ਲਿਆ ਇਹਦਾ। ਔਰ ਅੱਜ ਸਾਡਾ ਪਹਿਲਾ ਦਿਨ ਸੀ, ਸਾਨੂੰ ਵੀ ਅੱਜ ਜਿਹੜਾ ਕਿਤੇ ਇੱਕ ਦੋ ਕਮੀਆਂ ਨਜ਼ਰ ਆਈਆਂ, ਉਹ ਵੀ ਕਮੀਆਂ ਨੂੰ ਆਪਾਂ ਦੂਰ ਕੀਤਾ। ਸੋ ਕਹਿਣ ਦਾ ਭਾਵ ਉਹ ਜਿਹੜੀ ਗੱਲ ਆ ਸੀਐਮ ਸਾਹਿਬ ਦੀ, ਉਹਨਾਂ ਨੂੰ ਪੂਰਨੇ ਜਿਹੜੇ ਉਹ ਪਾਉਣੇ ਸ਼ੁਰੂ ਕਰ ਦਿੱਤੇ ਨੇ। ਅੱਜ ਹੁਣ ਜਿਸ ਤਰ੍ਹਾਂ ਇਸ ਵਾਰਡ ਨੰਬਰ ਇੱਕ 'ਚ ਆਏ ਆ, ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੀ ਉਹਨਾਂ ਨੇ ਸਾਰਿਆਂ ਨੂੰ ਦੱਸ ਸਾਰਿਆਂ ਦੱਸੀਆਂ। ਕਿਸੇ ਦੀ ਕੋਈ ਗਲੀ ਦਾ ਕੰਮ ਸੀ, ਕਿਸੇ ਦਾ ਕੋਈ ਸੀਵਰੇਜ ਦਾ ਕੰਮ ਸੀ, ਕਿਸੇ ਦਾ ਸਰਟੀਫਿਕੇਟ ਦਾ ਸੀ। ਸੋ ਕਹਿਣ ਦਾ ਭਾਵ ਸਾਨੂੰ ਇਸ ਗੱਲ ਦੀ ਖੁਸ਼ੀ ਹੈ, ਅੱਗੇ ਤੇ ਕੋਈ ਸੁਣਦਾ ਹੀ ਨਹੀਂ। ਹੁਣ ਆਪਾਂ ਇਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦਾ ਹੱਲ ਕਰਨ ਦਾ ਜਿਹੜਾ ਵਾ ਵੀ ਉਹ ਉਪਰਾਲਾ ਕਰ ਰਹੇ ਹਾਂ।
ਸੀਐਮ ਸਾਹਿਬ ਨੇ ਵੀ ਟਵੀਟ ਕੀਤਾ ਹੈ ਕਿ ਰਜਿਸਟਰੀਆਂ ਤੇ ਜਿਹੜੀ ਐਨ ਓ ਸੀ ਦੀ ਸ਼ਰਤ ਆ।
ਹਾਂਜੀ, ਦੇਖੋ ਜੀ, ਮੈਂ ਤੁਹਾਨੂੰ ਅੱਗੇ ਦੱਸਣਾ ਚਾਹੁੰਦਾ, ਪਚੱਤਰਾਂ ਸਾਲਾਂ ਦਾ ਸਿਸਟਮ ਸਾਨੂੰ ਥੋੜ੍ਹਾ ਜਿਹਾ ਮਿਲਿਆ ਉਤਰਾਂ ਦਾ, ਪਰ ਮੈਂ ਮਾਣ ਮਹਿਸੂਸ ਕਰਦਾ ਹਾਂ ਵੀ ਜਿਸ ਢੰਗ ਨਾਲ ਸਰਕਾਰ ਚੱਲ ਰਹੀ ਹੈ ਔਰ ਜਿਸ ਢੰਗ ਨਾਲ ਹੁਣ ਅਫਸਰ ਸਾਡੇ ਸਾਥ ਦੇ ਰਹੇ ਨੇ, ਆਉਣ ਵਾਲਾ ਸਮਾਂ ਬਹੁਤ ਵਧੀਆ ਹੋਊਗਾ। ਅੱਜ ਡੀਸੀ ਸਾਹਿਬ ਬਤੌਰ ਆਪ ਪਹੁੰਚੇ ਨੇ। ਮਾਨ ਸਾਹਿਬ ਦਾ ਜਿਹੜਾ ਐਨ ਓ ਸੀ ਤੇ ਟਵੀਟ ਸੀ, ਕਿਉਂਕਿ ਹਰ ਜਦੋਂ ਵੀ ਆਪਾਂ ਜਾਂਦੇ ਸੀ, ਇੱਕ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਤੇ ਦੂਜਾ ਐਨ ਓ ਸੀ ਨੂੰ ਲੈ ਕੇ, ਇਹ ਅਹਿਮ ਮੁੱਦੇ ਸੀ। ਤੀਸਰਾ ਜਿਹੜਾ ਰਾਸ਼ਨ ਕਾਰਡ ਜਿਨ੍ਹਾਂ ਦੇ ਕੱਟੇ ਗਏ ਸੀ, ਉਹ ਇਹ ਜਿਹੜੇ ਮੁੱਦੇ ਮੇਨ ਸੀ। ਸਭ ਤੋਂ ਪਹਿਲਾਂ ਤੇ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ, ਉਹ ਵੀ ਸੀਐਮ ਸਾਹਿਬ ਨੇ ਸਾਰੇ ਬਹਾਲ ਕਰ ਦਿੱਤੇ। ਐਨ ਓ ਸੀ ਦੇ ਜਿਹੜੀ ਆ ਨਵੀਂ ਜਿਹੜੀ ਆ ਉਹ ਸ਼ਰਤਾਂ ਜਿਹੜੀਆਂ ਨੇ ਉਹ ਖਤਮ ਕੀਤੀਆਂ ਗਈਆਂ ਨੇ, ਉਹਦਾ ਵੇਰਵਾ ਜਿਹੜਾ ਬਹੁਤ ਜਲਦ ਦਿੱਤਾ ਜਾਊਗਾ। ਸੋ ਇੱਕ ਬੜਾ ਵੱਡਾ ਪੰਜਾਬ ਦੇ ਲੋਕਾਂ ਲਈ ਬੜਾ ਵੱਡਾ ਮੈਂ ਕਹਿ ਸਕਦਾ ਸੀਐਮ ਸਾਹਿਬ ਦਾ ਉਪਰਾਲਾ ਹੈ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਇਹਦੇ ਵਾਸਤੇ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਵੱਖਰੀ ਨਜ਼ਰ ਆ ਰਹੀ ਹੈ। ਹੁਣ ਤੱਕ ਮੈਨੂੰ ਸੌ ਟੈਲੀਫੋਨ ਸਿਰਫ ਇਸੇ ਸੰਬੰਧੀ ਆ ਗਿਆ ਹੋਊਗਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਸੀਐਮ ਸਾਹਿਬ ਨੇ ਜਿਹੜਾ ਇਹ ਕਦਮ ਜਿਹੜਾ ਚੁੱਕਿਆ, ਬੜਾ ਸ਼ਲਾਘਾਯੋਗ ਕਦਮ ਹੈ।
ਕਿਉਂਕਿ ਰੀਅਲ ਐਸਟੇਟ ਦੇ ਵਿੱਚ ਵੀ ਇਹਦੇ ਨਾਲ ਅਹ, ਕਿਹਾ ਵੀ ਜਿਹੜਾ ਪ੍ਰਾਪਰਟੀ ਦੇ।
ਦੇਖੋ ਜੀ, ਲੋਕ ਜਿਹੜੇ ਨੇ, ਲੋਕ ਹਿੱਤ 'ਚ ਸਰਕਾਰ ਕੰਮ ਕਰ ਰਹੀ ਹੈ ਔਰ ਸਾਡੀ ਪਹਿਲੀ ਫਸਟ ਪ੍ਰੈਫਰੈਂਸ ਜਿਹੜੀ ਹੈ ਵੀ ਆਵਾਮ ਨੂੰ ਕਿਤਨਾ ਸੁਖੀ ਕਰ ਸਕਦੇ ਹਾਂ। ਸੋ ਅੱਜ ਜੇ ਇੱਥੇ ਪਹੁੰਚੇ ਹਾਂ ਤੇ ਸਾਨੂੰ ਜ਼ਮੀਨੀ ਸਤਰ ਪਤਾ ਲੱਗਦਾ ਇਹ ਸਿਆਸਤ ਦਫ਼ਤਰਾਂ 'ਚ ਬਹਿ ਕੇ ਨਹੀਂ ਚੱਲ ਰਹੀ, ਇਹ ਗਰਾਊਂਡ ਲੈਵਲ ਤੇ ਆ ਕੇ ਚੱਲ ਰਹੀ ਆ ਵੀ ਲੋਕ ਕਿੱਥੇ ਕੀ ਹੈ। ਕਈ ਵਾਰੀ ਸਾਡੇ ਕੋਲ ਕੋਈ ਪਹੁੰਚ ਨਹੀਂ ਸਕਦਾ। ਅੱਜ ਅਸੀਂ ਇੱਥੇ ਆਏ ਹਾਂ, ਆਲਾ ਅਫਸਰ ਅਧਿਕਾਰੀ ਆਏ, ਸਾਡੇ ਡੀਸੀ ਸਾਹਿਬ ਆਏ, ਅੱਜ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਆਪਾਂ ਕਹਿੰਦੇ ਜੇ ਸੌ ਦੇ ਵਿੱਚੋਂ ਸੌ ਨਹੀਂ ਤੇ ਜੇ ਸੌ ਦੇ ਵਿੱਚੋਂ ਸੱਤਰ ਪਰਸੈਂਟ ਵੀ ਆਪਾਂ ਕਰ ਗਏ ਆ ਨਾ, ਤੇ ਸਮਝ ਲਓ ਵੀ ਆਪਾਂ ਕੰਮ ਕਰਨ ਨੂੰ ਐਪਰੀਸ਼ੀਏਟ ਕਰ ਰਹੇ ਹਾਂ। ਔਰ ਕੰਮ ਕਰਨ ਦੀ ਜਿਹੜੀ ਆ ਉਹ ਮੈਂ ਇਹਨਾਂ ਲੋਕਾਂ ਨੂੰ ਵੀ ਕਹਿੰਦਾ ਵੀ ਜਿਹੜੀ ਮਿਹਨਤ ਕਰਦੇ ਆ ਅਫਸਰ, ਉਹਨਾਂ ਦੀ ਵੀ ਤਾਰੀਫ ਹੋਣੀ ਚਾਹੀਦੀ।
ਜ਼ਿਲ੍ਹਾ ਪ੍ਰਸ਼ਾਸਨ ਦੀ ਸ਼ੁਰੂ ਤੋਂ ਹੀ ਇਹ ਰਹੀ ਹੈ ਕੋਸ਼ਿਸ਼ ਕਿ ਲੋਕਾਂ ਦੇ ਵਿਚਕਾਰ ਜਾਈਏ। ਹੁਣ ਸਾਨੂੰ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇੱਕ ਬੜਾ ਹੀ ਵਧੀਆ ਉਪਰਾਲਾ ਪੂਰੇ ਪੰਜਾਬ ਲਈ ਹੋਇਆ ਕਿ ਸਰਕਾਰ ਤੁਹਾਡੇ ਦੁਆਰ ਜਿਹੜੇ ਕੈਂਪ ਹੈ ਉਹ ਤੁਸੀਂ ਜਾਓ ਲੋਕਾਂ 'ਚ। ਮੈਨੂੰ ਤਾਂ ਬੜੀ ਖੁਸ਼ੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਸਾਡੇ ਸਾਰੇ ਅਫਸਰਾਂ ਦੀ ਟੀਮ ਪਹਿਲਾਂ ਹੀ ਜਿਹੜਾ ਉਹਨਾਂ ਇਹ ਵਿਚਾਰ ਰੱਖਦੀ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਪਹਿਲਾਂ ਹੀ ਅਸੀਂ ਚੱਲਦੇ ਸੀ, ਅਸੀਂ ਪਿੰਡਾਂ 'ਚ ਜਾ ਰਹੇ ਸੀ। ਹੁਣ ਸਾਨੂੰ ਹੋਰ ਮੌਕਾ ਮਿਲਿਆ। ਹੁਣ ਤੁਸੀਂ ਦੇਖੋ, ਅੱਜ ਪੂਰੇ ਜ਼ਿਲ੍ਹੇ 'ਚ ਪੱਚੀ ਤੋਂ ਵੱਧ ਕੈਂਪ ਲੱਗੇ। ਅਸੀਂ ਪੂਰੇ ਮਹੀਨੇ 'ਚ ਨੌ ਸੌ ਤੋਂ ਵੱਧ ਕੈਂਪ ਪੂਰੇ ਜ਼ਿਲ੍ਹੇ 'ਚ ਜਾਵਾਂਗੇ, ਲੋਕਾਂ ਨਾਲ ਜਾਵਾਂਗੇ, ਉਹਨਾਂ ਦੀ ਸਮੱਸਿਆਵਾਂ ਦਾ ਪਤਾ ਲੱਗਦਾ। ਸਾਡੇ ਮਾਨਯੋਗ ਐਮ ਐਲ ਏ ਸਾਹਿਬ ਸਾਡੇ ਨਾਲ ਹੁੰਦੇ ਆ। ਜੋ ਚੀਜ਼ਾਂ ਅਸੀਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਜਾ ਕੇ ਤੁਸੀਂ ਚੰਡੀਗੜ੍ਹ ਤੋਂ ਸਾਡੇ ਲਈ ਲੈ ਕੇ ਆਓ, ਉਹ ਇਹਨਾਂ ਤੋਂ ਅਸੀਂ ਮੰਗ ਕਰਾਂਗੇ। ਜੋ ਅਸੀਂ ਕਰ ਸਕਦੇ ਹਾਂ, ਪ੍ਰਸ਼ਾਸਨ ਕੋਲ ਜਿਹੜੀ ਚੀਜ਼ਾਂ ਹੁੰਦੀਆਂ, ਸਰਵਿਸਿਜ਼ ਦੇਣੀਆਂ, ਲੋਕਾਂ ਦੀ ਕੋਈ ਸ਼ਿਕਾਇਤ ਆ ਉਹਨੂੰ ਨਿਵਾਰਨ ਕਰਨਾ ਹੈ, ਮੌਕੇ 'ਤੇ ਜਾ ਕੇ ਸਾਨੂੰ ਵੀ ਚੰਗਾ ਲੱਗਦਾ ਹੈ। ਸਾਡੇ ਬਜ਼ੁਰਗ ਹੈ, ਸਾਡੇ ਭੈਣ ਭਰਾ, ਉਹਨਾਂ ਨੂੰ ਮਿਲਦੇ ਆ, ਉਹਨਾਂ ਦੀ ਸਮੱਸਿਆਵਾਂ ਨੂੰ ਸਮਝਦੇ ਆ, ਤਾਂ ਬੜਾ ਚੰਗਾ ਹੈ। ਐਂਡ ਬੜੀ ਉਹਨਾਂ ਦੀ ਸੋਚ ਨੂੰ ਸਲਾਮ ਹੈ ਕਿ ਵੀ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਤੇ ਅਸੀਂ ਇਹ ਕੈਂਪ ਜਿਹੜੇ ਅੱਜ ਆਏ ਹਾਂ। ਤੇ ਅੱਜ ਬਟਾਲੇ ਦੇ ਵਿੱਚ ਇਹ ਕੈਂਪ 'ਚ ਮੈਂ ਆਪ ਹਾਜ਼ਰੀ ਭਰੀ ਹੈ ਐਂਡ ਅੱਗੇ ਵੀ ਮੇਰੇ ਮੈਂ ਤੇ ਮੇਰੀ ਸਮੁੱਚੀ ਟੀਮ ਇਹ ਵੱਖ ਵੱਖ ਕੈਂਪਾਂ 'ਚ ਜਾਊਗੀ।